ਹਾਂਜੀ, ਆਪਾਂ ਚੱਲ ਪਏ ਸੀਗੇ ਘਰੋਂ ਬਰੱਸ਼ ਬਰੁਸ਼ ਕਰਕੇ ਤੇ ਟਾਈਮ ਹੋ ਗਿਆ ਪੰਜ ਵੱਜਣ ਵਾਲੇ ਆ। ਪਾਣੀ ਲੈ ਲਿਆ ਸੀਗਾ ਤੇ ਚੱਲੇ ਸੀਗੇ ਹਾਂ ਜਿਮ ਨੂੰ। ਮੈਂ ਕਿਹਾ ਤੜਕੇ ਦਾ ਥੋੜ੍ਹਾ ਜਿਹਾ ਵਿਊ ਲਿਆ ਜਾਵੇ। ਮੌਸਮ ਬੜਾ ਪਿਆਰਾ ਹੈ ਤੇ ਹਵਾ ਵੀ ਬੜੀ ਠੰਡੀ ਆ ਰਹੀ ਹੈ। ਆਪਾਂ ਦੋ ਕੁ ਮਿੰਟਾਂ 'ਚ ਜਿਮ ਦੇ ਵਿੱਚ ਪਹੁੰਚ ਜਾਵਾਂਗੇ। ਸਭ ਤੋਂ ਪਹਿਲਾਂ ਤਾਂ ਐਕਸਰਸਾਈਜ਼ ਬੜੀ ਜ਼ਰੂਰੀ ਹੈ ਆਪਣੇ ਸਿਹਤ ਵਾਸਤੇ। ਸਰੀਰ ਫਿੱਟ ਰਹਿੰਦਾ, ਕੋਈ ਬਿਮਾਰੀ ਨਹੀਂ ਲੱਗਦੀ ਗੀ। ਵਿਹਲ ਪੁਣੇ ਦੇ ਵਿੱਚ ਬਿਮਾਰੀਆਂ ਵੀ ਲੱਗਣਗੀਆਂ ਆਪਾਂ ਨੂੰ, ਫਿਰ ਦਵਾਈਆਂ ਖਾਣੀਆਂ ਪੈਣਗੀਆਂ, ਨਾਲੇ ਤੰਗ ਹੋਵਾਂਗੇ। ਅਤੇ ਉਸ ਨਾਲੋਂ ਬਿਹਤਰ ਹੈ ਕਿ ਥੋੜ੍ਹੇ ਜਿਹੇ ਪੈਸੇ ਲਾ ਕੇ ਅਤੇ ਵਰਕਆਊਟ ਕਰਿਆ ਜਾਵੇ ਥੋੜ੍ਹਾ ਬਹੁਤਾ, ਥੋੜ੍ਹੀ ਬਹੁਤੀ ਨਾਲ ਚੰਗੀ ਡਾਈਟ ਲੈ ਲਿਆ ਕਰੋ। ਬਸ ਆਪਾਂ ਜਿਮ ਪਹੁੰਚਣ ਵਾਲੇ ਹੀ ਹਾਂ। ਪਹੁੰਚ ਗਏ ਆਪਾਂ ਬਰਗਾੜੀ, ਜਿੱਥੋਂ ਦਾ ਤੁਸੀਂ ਗੁੜ ਬੜਾ ਮਸ਼ਹੂਰ ਸੁਣਿਆ ਹੋਣਾ ਹੈ। ਆ ਗਏ ਬਰਗਾੜੀ ਸ਼ਹਿਰ। ਜਿਮ ਆਪਾਂ ਪਹੁੰਚਣ ਵਾਲੇ ਹੀ ਹਾਂ, ਇੱਕ ਅੱਧੇ ਮਿੰਟ ਦੇ ਵਿੱਚ ਹੀ ਪਹੁੰਚ ਜਾਣਾ। ਆਪਾਂ ਪਹੁੰਚ ਗਏ ਜੀ ਜਿਮ। ਹਾਂਜੀ, ਆਪਾਂ ਆ ਗਏ ਜਿਮ ਦੇ ਵਿੱਚ। ਲਓ ਜੀ, ਆਪਾਂ ਕਰਤੀ ਸਾਈਕਲਿੰਗ ਸ਼ੁਰੂ, ਕਰਾਂਗੇ ਘੰਟਾ ਐਕਸਰਸਾਈਜ਼। ਦੋਸਤੋ, ਆਪਾਂ ਹੁਣ ਹੋ ਗਏ ਜਿਮ ਚੋਂ ਫਰੀ, ਹੁਣ ਆਪਾਂ ਚੱਲਦੇ ਹਾਂ ਵਾਪਸ। ਆ ਗਿਆ ਬਰਗਾੜੀ ਵਾਲਾ ਗੁੜ। ਹਨੇਰੀ ਵੀ ਬਹੁਤ ਚੜ੍ਹ ਕੇ ਆ ਗਈ, ਲੱਗਦਾ ਅੱਜ ਬਾਰਿਸ਼ ਹੋਊਗੀ। ਗਰਮੀ ਵੀ ਬਹੁਤ ਸੀ ਯਾਰ। ਮੀਂਹ ਪੈ ਜੇ ਤਾਂ ਬਹੁਤ ਵਧੀਆ ਗੱਲ ਆ, ਨਾਲੇ ਤਾਂ ਸਾਰੇ ਦਰਖਤ ਧੋਤੇ ਜਾਣ, ਨਾਲੇ ਜਿਹੜੀ ਮਿੱਟੀ ਜਿਹੀ ਉੱਡਦੀ ਹੈ ਤੇ ਇਹ ਬੈਠ ਜਾਊਗੀ।
ਨਾਲੇ ਦੋਸਤੋ ਬੇਨਤੀ ਹੈ ਵੀ ਰੁੱਖ ਵੱਧ ਤੋਂ ਵੱਧ ਲਗਾਓ। ਆਹ ਵੇਖੋ, ਆਹ ਰੋਡ ਤੇ ਬਹੁਤ ਹਰੇ ਖੜੇ ਆ, ਬਹੁਤ ਘੱਟ ਜ਼ਿਮੀਂਦਾਰਾਂ ਨੇ ਅੱਗ ਲਾਈ ਹੈ। ਅੱਗ ਚਲੋ ਖੇਤਾਂ ਨੂੰ ਤਾਂ ਲਾਈ ਹੋਊਗੀ, ਪਰ ਬਚਾ ਰੱਖਿਆ, ਵਧੀਆ ਗੱਲ ਹੈ, ਚੰਗੀ ਸੋਚ ਹੈ। ਜਿੱਥੇ ਜਿੱਥੇ ਹੈਗੇ ਆ, ਕੋਈ ਵਿੱਚ ਵਿੱਚ ਕਿਸੇ ਤੋਂ ਚੱਲ ਲੱਗ ਗਈ ਹੋਊਗੀ ਅੱਗ, ਪਰ ਵਧੀਆ ਗੱਲ ਹੈ। ਵੱਧ ਤੋਂ ਵੱਧ ਰੁੱਖ ਲਗਾਈਏ। ਪਾਣੀ ਆਪਣੇ ਥੱਲੇ ਜਾ ਰਹੇ ਆ, ਆਪਾਂ ਆਪਣੇ ਆਪ ਪੈਰ ਕੁਹਾੜਾ ਮਾਰ ਰਹੇ ਹਾਂ। ਅਗਲੇ ਆਪਣੇ ਬੱਚਿਆਂ, ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਦੀ ਬੜੀ ਸਮੱਸਿਆ ਆ ਜਾਣੀ ਹੈ। ਇਸ ਲਈ ਵੱਧ ਤੋਂ ਵੱਧ ਜਿੰਨੀ ਵੀ ਜਗ੍ਹਾ ਕਿਸੇ ਕੋਲ ਰੁੱਖ ਲਵਾਓ, ਖੇਤਾਂ ਦੇ ਵਿੱਚ ਵੀ ਰੁੱਖ ਲਵਾਓ। ਆਹ ਦੇਖੋ, ਆਹ ਵਿੱਚ ਹੈਗੇ ਆ ਕੁਛ, ਸੜ ਵੀ ਗਏ ਆ ਜ਼ਿਮੀਂਦਾਰਾਂ ਤੋਂ। ਆਪਾਂ ਪਹੁੰਚ ਗਏ ਬਸ ਪਿੰਡ ਦੇ ਨੇੜੇ ਆਪਣੇ। ਲਓ ਆਪਾਂ ਆ ਗਏ ਆਪਣੇ ਪਿੰਡ। ਇੱਥੇ ਬੜੇ ਦਰਖਤ ਲਾਏ ਆ ਮੁੰਡਿਆਂ ਨੇ, ਪਾਲਣ ਪੋਸ਼ਣ ਵਧੀਆ ਕਰਿਆ, ਚੰਗੀ ਗੱਲ ਆ। ਲਓ ਜੀ, ਆਪਾਂ ਪਹੁੰਚ ਗਏ ਘਰ। ਆ ਵੇਖੋ, ਤੁਹਾਨੂੰ ਆਪਣੇ ਘਰ ਦੀ ਗਰੀਨਰੀ ਦਿਖਾਈਏ। ਤੀਹ ਚਾਲੀ ਦਰਖਤ ਲੱਗੇ ਆ ਘਰੇ।
ਪਿੱਤ ਨਿਕਲ ਰਹੀ ਹੈ। ਹੱਥ ਸਾਈਡ ਕਰਨਾ।
ਲਓ ਜੀ, ਦੇਖੋ ਸਾਡੇ ਘਰ ਦੀ ਹਰ ਹਰਿਆਲੀ, ਪਿੰਡ ਦਾ ਸੀਨ, ਸਾਡਾ ਸਾਰਾ ਪਿੰਡ। ਬੱਦਲਵਾਈ ਹੋ ਗਈ, ਮੌਸਮ ਬਹੁਤ ਸੋਹਣਾ ਹੋ ਗਿਆ। ਆਪਣਾ ਗੁਰਦੁਆਰਾ ਕਿੱਧਰ ਰਹਿ ਗਿਆ ਯਾਰ, ਹਨਾ? ਉਹ ਰਹਿ ਗਿਆ ਸਾਹਮਣੇ, ਇੱਥੋਂ ਆ ਜਾਊਗਾ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਨਿਸ਼ਾਨ ਸਾਹਿਬ ਹੀ ਇਕੱਲਾ। ਆਹ ਦੇਖੋ ਆਪਣੀ ਗਰਮੀ ਦੀ ਸਬਜ਼ੀ, ਉਨੀ ਹੋਈ ਨਹੀਂ ਗੀ, ਹੁਣ ਵੱਲਾਂ ਹੀ ਚੱਲੀਆਂ ਹੈਗੀਆਂ। ਮੀਂਹ ਪੈ ਗਿਆ ਤਾਂ ਵਧੀਆ ਚੱਲ ਪਊਗੀ। ਸਾ- ਸਾਡੀ ਮੰਮੀ ਬਹੁਤ ਮਿਹਨਤ ਕਰਦੀ ਹੈ ਸਬਜ਼ੀ ਤੇ, ਫੁੱਲਾਂ ਤੇ, ਦਰਖਤਾਂ ਤੇ। ਵੇਖੋ, ਬਾਗ ਬਣਾਇਆ ਪਿਆ ਘਰ, ਜੰਗਲ ਟਾਈਪ। ਮੂਹਰਲਾ ਮਕਾਨ ਸੀਗਾ, ਉਹ ਅਗਲਾ ਆ ਗਿਆ। ਅੱਗੇ ਕੋਠੀ 'ਚ ਵੀ ਬਹੁਤ ਦਰਖਤ ਲੱਗੇ ਆ।
ਕੁਦਰਤ ਨੂੰ ਪਿਆਰ ਕਰੀਦਾ। ਆਪਣੇ ਹੋਰ ਦੱਸਾਂ ਤੁਹਾਨੂੰ, ਟੈਂਪਰੇਚਰ ਵੀ ਆਪਣੇ ਘੱਟ ਰਹਿੰਦਾ ਹੈ, ਲੋ ਰਹਿੰਦਾ ਥੋੜ੍ਹਾ ਜਿਹਾ ਪਾਸੇ ਨਾਲੋਂ, ਦਰਖਤ ਜ਼ਿਆਦਾ ਕਰਕੇ। ਸਾਂਭ ਸੰਭਾਲ ਪੂਰੀ ਕਰੀਦੀ ਹੈ ਇਹਨਾਂ ਦੀ। ਬਾਕੀ ਚਿੜੀਆਂ ਬੜੀਆਂ ਆਉਂਦੀਆਂ, ਜਾਨਵਰ ਬਹੁਤ ਜ਼ਿਆਦਾ ਆਉਂਦੇ ਆ। ਸਾਰਾ ਦਿਨ ਚੀਂ ਚੀਂ ਹੋਈ ਜਾਂਦੀ ਹੈ। ਜਾਂ ਬੋਲ ਪਾ ਮਲ ਸਾਹਿਬ, ਬੋਲ ਪਾ ਚਾਚੂ ਨੂੰ, ਖੇਡੂਗਾ ਚਾਚੂ ਨਾਲ। ਚੱਲ ਸਾਹਿਬ, ਸਾਹਿਬ ਉਹ ਬੋਲ ਚੱਕ ਕੇ ਲਿਆਓ, ਲੈ ਕੇ ਆਓ ਬੋਲ। ਪੀ ਲੈ ਲੱਸੀ ਚੱਕੋ ਸਾਹਿਬ, ਫਿਰ ਖੇਡ ਲਈ। ਜੱਗ ਨਾ ਲੱਸੀ ਪੀਣਾ ਸਾਹਿਬ, ਸਾਹਿਬ ਜੱਗ ਨੂੰ ਮੂੰਹ ਲਾ ਲਾ। ਲਓ ਵੀ ਸਾਹਿਬ ਪੀਂਦਾ ਲੱਸੀ ਹੈਂ। ਚੱਲ ਬਸ ਕਰ। ਲੈ ਇਹ ਕਰਦੇ ਸਾਰਿਆਂ ਨੂੰ ਹੈਲੋ ਕਰਦੇ, ਸਾਰਿਆਂ ਨੂੰ ਸਾਹਿਬ ਹੈਲੋ ਕਰਦੇ। ਸਾਹਿਬ ਡੋਗੀ ਕਿੱਥੇ ਆਪਣੇ? ਹੋ ਬੈਠੇ ਡੋਗੀ, ਡੋਗੀ ਉਹ ਬੈਠੇ। ਆਵੇ ਕਬੂਤਰ। ਸਾਹਿਬ ਤੂੰ ਕਬੂਤਰੇ ਕੋਲ ਜਾਣਾ? ਓਸ਼ ਹੋ ਬੈਠੇ ਕਬੂਤਰ ਪਿੱਛੇ ਆਪਣੇ। ਲਓ ਵੀ ਸਾਹਿਬ ਕਹਿੰਦਾ ਮੈਂ ਕਬੂਤਰ ਵੇਖਣੇ ਤੇ ਕੁੱਤੇ ਵੇਖਣੇ, ਬਹੁਤ ਪਿਆਰ ਕਰਦਾ ਮੇਰੇ ਵਾਂਗੂ ਕੁੱਤਿਆਂ ਤੇ ਕਬੂਤਰਾਂ ਨੂੰ। ਥੱਲੇ ਉਤਰਨਾ, ਪੈਰਾਂ 'ਚ ਨਹੀਂ ਪਾ ਕੇ ਆਇਆ ਕੁਛ ਤੂੰ? ਦੱਸ, ਪੈਰਾਂ 'ਚ ਤਾਂ ਪਾਇਆ ਨਹੀਂ ਸਾਹਿਬ ਕੁਛ। ਡੋਗੀ ਸੁੱਤੇ ਪਏ ਪੁੱਤ ਨਾਲੇ। ਹੂੰ ਆ ਪਏ ਡੋਗੀ, ਆ ਪਿਆ ਇੱਕ ਡੋਗੀ, ਇੱਕ ਡੋਗੀ ਇੱਧਰ ਥੱਲੇ ਪਿਆ, ਉਹ ਵੱਡਾ ਡੋਗੀ ਉਹ ਪਿਆ, ਉਹ ਪਿਆ ਥੱਲੇ, ਪੁੱਠਾ ਹੋਇਆ ਪਿਆ ਉਹ। ਚਾਚੂ ਕਿੱਥੇ ਜਾਂਦਾ? ਹੋਵੇ ਪੀ ਜਾਂਦੀ, ਪੀ ਬਾਹਰ ਜਾਂਦੀ ਹੈ। ਹੋਵੇ ਬਾਏ ਕਰਦੇ ਚਾਚੂ ਨੂੰ, ਬਾਏ ਕਰਦੇ, ਬਾਏ। ਹੋਵੇ ਕਬੂਤਰ ਸਾਹਿਬ ਦੇ ਦੇਖਣੇ ਨੀ ਕਬੂਤਰ? ਆ ਵੇਖੋ, ਆਵੇ ਆਂਦਾ ਉਹਨਾਂ ਮੈਂ ਕਬੂਤਰ ਦੇਖਣੇ ਆ, ਹੋਵੇ ਬੈਠੇ। ਛੋਟਾ ਬੱਚਾ ਕਿੱਥੇ? ਉੱਤੇ ਬੈਠਾ ਉੱਤੇ। ਬਸ ਖੇਡਣਾ ਕਬੂਤਰਾਂ ਨਾਲ। ਦੋ ਇਹਦੇ ਹੀ ਤਾੜੇ ਪਏ ਟੋਕਰੇ 'ਚ। ਆਵੇ ਬਾਕੀ ਉਹ ਬੈਠੇ। ਛੱਡਣੇ ਹੁਣ ਨਹੀਂ ਛੱਡਣੇ ਪੁੱਤ, ਛੱਡੇ ਪਿਆ ਤੜਕੇ।